出来 <geon>！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！出来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来！来 ਮੈਂ ਤੁਹਾਡੀ ਮਾਂ ਦੀ ਰੋਟੀ ਬਣਾਉਂਦਾ ਮੈਂ ਮੁੱਖ ਮੰਤਰੀ ਸਾਹ ਕੋ ਜਾਵਾਂਗਾ ਮੈਂ ਮੁੱਖ ਮੰਤਰੀ ਸਾਹ ਕੋ ਜਾਵਾਂਗਾ ਮੈਂ ਮੁੱਖ ਮੰਤਰੀ ਸਾਹ ਕੋ ਉਹ ਆਪਣਾ ਨੰਰੰਦਨ ਮੇਰੀ ਆਈਆ ਮੈਨੂੰ ਡਿਸਟਰਬ ਕਰ ਰਿਹਾ ਸਿਆਸੀ ਮੰਤਰੀ ਬਣਾਉਣਾ ਚਾਹੀਦਾ ਬਿਲਕੁਲ ਕਿਸੇ ਨਾਲ ਇਸ ਤਰ੍ਹਾਂ ਦਾ ਵਿਹਾਰ ਬਿੱਲਪੁੱਲ ਗਲਤ ਗੱਲ ਹੈ ਗਾਲ ਗਾਲ ਹੱਟ ਲੈ ਬਿੱਲਪੁੱਲ ਗਲਤ ਗੱਲ ਹੈ ਜੀ ਬਿਲਕੁਲ ਗਲਤ ਗੱਲ ਹੈ ਪਾ ਜੀ ਮੇਰੇ ਨਾਲ ਖਲੋਤਾ ਨਹੀਂ ਜੇ ਸਾਡੇ ਲਈ ਖਲੋਤਾ ਵਾ ਸਾਡੇ ਲਈ ਖਲੋਤਾ ਤੂੰ ਗਾਲ ਗਾਜਾ ਕਿੱਥੇ ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋਹਤ ਚਲਾਕੀ ਨਹੀਂ ਕਰਨੀ ਚਾਹੀਦੀ ਬਿਲਕੁਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕੀ ਕੀ ਵਿਰੋਧ ਹੋਇਆ ਜਾਣਬੁੱਝ ਕੇ ਕੀਤਾ ਗਿਆ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਂ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ੱਡ ਕੇ ਭੀਗ ਮੰਡਾ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰੋ ਇੱਕ ਮਿਲ ਕੇ ਇੱਕ ਸਾਥ ਕੋ ਗਾਲਾਂ ਜਿੰਨੇ ਵੀ ਗੱਡੀਆਂ ਜੀ ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦ ਭਾਗੀ ਬੇਹੱਦ ਮੰਦ ਪਰ ਇੱਕ ਬਾਜੀ ਨਾ ਸਰਜੀਤ ਇੱਕ ਸਾਥ ਅਸੀਂ ਦਰਦ ਦਰ ਟਕੇ ਖਾ ਰਹੇ ਆ ਇਹੋ ਜਿਹਾ ਕੋਈ ਐਮਐਲਆ ਕੋਈ ਐਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰੈਟਨ ਪ੍ਰੂਫ ਹੈ ਇਕੱਲੇ ਇਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਲਵਾਈ ਨਹੀਂ ਹੋਈ ਪਰ ਅਸੀਂ ਆਪ ਲੋਗੇ ਮਨਜੀ ਕੋ ਗਏ ਕਿਉਂਕਿ ਮਨਜੀ ਸਾਡੀ ਦੋ ਬਾਈ ਤਾਂ ਪੇਸ਼ ਘਰ ਕੋ ਨੋਮਤਾਈ ਕਿਉਂਕਿ ਜਦ ਮਨਜੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮਲਾਜ਼ਮ ਸਾਡਾ ਸਾਡੀਆਂ ਧੀਆਂ ਪੈਣਾ ਜਿਨ੍ਹਾਂ ਦੇ ਹਸਬੰਦ ਨਹੀਂ ਹੈਗੇ ਕਿਹਦਾ ਭਰਾ ਨਹੀਂ ਹੈਗਾ ਉਹ ਕਿੱਥੋਂ ਰੋਟੀ ਖਾਣਗੇ ਕਿਤੋਂ ਹਾਂਜੀ ਬਾਬੀ ਆਤੀ ਸੋਲੋ ਮੰਗਾ ਜਾਇ ਜਾ ਪਰ ਇਹ ਹਲਾਜ ਹੈ ਜੀ ਭਾਜੀ ਜਿਹੜਾ ਦੋ ਹੋਇਆ ਉਹ ਹਲਾਜ ਹੈ ਸੀਗੇ ਜੋ ਉਹਨੇ ਬੋਲਿਆ ਵਾ ਉਹ ਜਰਸੀ ਹੈ ਪਰ ਫਿਰ ਵੀ ਆਪ ਨੂੰ ਫੜ ਕੇ ਲੈ ਕੇ ਅੱਜ ਅੱਜ ਭਾਈ ਸਾਹਿਬ ਮੈਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਆਪਣਾ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮੁੰਨਾ ਜੀ ਨੇ ਅ ਅਦਾ ਮੁੱਦਾ ਚੁੱਕਿਆ ਦਮਨਦੀਪ ਕਾਉਂਸਲਰ ਸਾਹਿਬ ਜਿਹੜੇ ਸੀਗੇ ਹਾਂ ਜੀ ਹਾਂ ਜੀ ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰਾਂ ਦੇ ਇਸ ਉੱਪਰ ਜਿਹੜਾ ਤੂੰ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਅੰਦਰ ਪੀਪੀਐਮ ਅੱਚੇ ਬੈਠੇ ਆ 20 25 25000 ਰੁਪਇਆ ਕਿਉਂ ਲਾਂਦੇ ਆ ਮੈਨੂੰ ਐਚੀ ਦਾ ਜਵਾਬ ਚਾਹੀਦਾ 90 ਲੱਖ ਰੁਪਇਆ 90 ਲੱਖ ਰੁਪਇਆ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਇਆ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਤਰ ਤਰ ਧੱਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸੜਨਾ ਮੋੜਨਾ ਮੋੜਾ ਲਾਇਆ ਜੇ ਸਾਡੇ ਅੱਜ ਮੋੜਨਾ ਮੋੜਾ ਲਾ ਲਿਆ ਤਾਂ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਕਿਹਦਾ ਵਾ ਕਸੂਰ ਭਾਰੀ ਤੂੰ ਤੇ ਤਕ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁੱਦ ਆਏ ਉਹਨਾਂ ਨੇ ਇਹ ਵੀ ਤੁਹਾਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਐਸੀ ਦਾ ਜਵਾਬ ਚਾਹੀਦਾ ਇਹ ਕਦੋਂ ਚੱਲੂਗਾ ਇਹ ਲੈ ਨੇ ਅਮੇ ਲੋਕਾਂ ਦਾ ਜਿਹੜਾ ਰੁਜ਼ਗਾਰ ਕਦੋਂ ਮਿਲੂਗਾ ਕਦੋਂ ਮਿਲ ਲਗਾ ਆਪਾਂ ਤੁਹਾਨੂੰ ਸਹਰਦ ਮੈਂ ਤੁਹਾਡੇ ਨਾਲ ਇਸੇ ਪਰ ਨਾਲ